ਮੁੱਖ ਮੰਤਰੀ ਪੰਜਾਬ ਸ਼੍ਰੀ ਚਰਨਜੀਤ ਚੰਨੀ। ਦੇਖੋ ਜੀ, ਅੱਜ ਸਾਡੇ ਸੰਤ ਗੱਦੀ ਨਸ਼ੀਨ ਸੰਤ ਬਾਬਾ ਮਲਕੀਤ ਨਾਥ ਜੀ ਵੱਲੋਂ ਉਹਨਾਂ ਦੀ ਅਧਿਅਕਸ਼ਤਾ 'ਚ ਨਾਲ ਧੂਣਾ ਸਾਹਿਬ ਟਰੱਸਟ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਵੱਲੋਂ ਅੱਜ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਵਾ। 31 ਟਰਾਈਸਾਈਕਲ ਦਿੱਤੇ ਗਏ ਨੇ ਜਿਹੜੇ ਲੋੜਵੰਦ ਮੇਰੇ ਭਰਾ ਸੀ, ਨਾਲ ਸਿਲਾਈ ਮਸ਼ੀਨਾਂ ਪ੍ਰੋਵਾਈਡ ਕਰਾਈਆਂ ਗਈਆਂ ਮੇਰੀਆਂ ਭੈਣਾਂ ਨੂੰ। ਬਹੁਤ ਅੱਛਾ ਲੱਗਾ ਚੰਨੀ ਸਾਹਿਬ ਨੂੰ ਵੀ। ਅੱਜ ਚੰਨੀ ਸਾਹਿਬ ਨੇ ਹਰ ਜਗ੍ਹਾ ਖਲੋ ਕੇ ਇੱਕ ਮਾੜੇ ਵਰਗ ਨੂੰ ਇੱਕ ਹੌਸਲਾ ਅਫਜ਼ਾਈ ਕਰਕੇ, ਹੱਥ ਮਿਲਾ ਕੇ, ਉਹਨੂੰ ਅਪਰੀਸ਼ੀਏਟ ਕਰਕੇ ਗੁਰੂ ਘਰ ਤੱਕ ਪਹੁੰਚੇ ਨੇ, ਜਿਹੜਾ ਸਾਰਿਆਂ ਨੂੰ ਵੇਖਣ 'ਚ ਵੀ ਤੇ ਸੁਣਨ 'ਚ ਵੀ ਬਹੁਤ ਅੱਛਾ ਲੱਗਦਾ।
ਕੁਝ ਨਵੇਂ ਐਲਾਨ ਕਰਕੇ ਜਾਣ, ਕੁਝ ਹੈ ਉਮੀਦ?
ਦੇਖੋ ਜੀ, ਹੁਣ ਉਹਨਾਂ ਦਾ ਸਮਾਗਮ ਚੱਲਣ ਡਿਆ ਉੱਧਰ ਤੇ CM ਸਾਹਿਬ ਪਹਿਲੇ ਵੀ 100 ਕਰੋੜ ਦਾ ਇੱਕ ਐਲਾਨ ਕਰ ਗਏ ਨੇ ਵੀ ਇੱਥੇ 100 ਕਰੋੜ ਦੇ ਨਾਲ ਇੱਕ ਸੁੰਦਰੀਕਰਨ ਫਿਰ ਦੁਬਾਰਾ ਕੀਤਾ ਜਾਏਗਾ ਤੇ ਸਾਨੂੰ ਉਮੀਦ ਹੈ ਇਹਨਾਂ ਦੇ ਉੱਤੇ ਵੀ ਅੱਜ ਵੀ ਕੁਛ ਨਾ ਕੁਛ ਕਰਕੇ ਦੇ ਕੇ ਜਾਣਗੇ। ਗੁਰੂ ਘਰ ਦੀ ਸੇਵਾ ਵਾਸਤੇ ਵੈਸੇ ਵਚਨਬੱਧ ਨੇ, ਉੱਤੋਂ ਹਮੇਸ਼ਾ ਹੀ ਉਹ ਕਹਿੰਦੇ ਵੀ ਮੈਂ ਧਰਮ ਸਥਾਨਾਂ ਦੀ ਤੇ ਦੱਬੇ ਕੁਚਲੇ ਇਨਸਾਨ ਜਿੰਨੇ ਵੀ ਆ ਉਹਨਾਂ ਦੀ ਮਦਦ ਕਰੂੰਗਾ। ਤੇ ਚੰਨੀ ਸਾਹਿਬ ਬਾਰੇ ਸੁਣਿਆ ਵੀ ਆ, ਅੱਜ ਵੇਖਣ ਨੂੰ ਵੀ ਲੱਗਣ ਦੇ ਬਹੁਤ ਅੱਛਾ। ਉਹਨਾਂ ਦੇ ਨਾਲ ਸਾਡੇ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਸਾਹਿਬ ਸੀ, ਸਾਡੇ ਸਮਾਜ ਦੇ ਜੁਝਾਰੂ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਸਾਹਿਬ ਸੀ, ਨਾਲ ਤੇ ਇੰਦਰਬੀਰ ਸਿੰਘ ਬੁਲਾਰੀਆ MLA Punjab, ਉਹ ਵੀ ਅੱਜ ਉਹਨਾਂ ਦੇ ਨਾਲ ਸੀ, ਸਮੂਹ ਕੈਬਨਿਟ ਸੀ ਉਹਨਾਂ ਦੇ ਨਾਲ ਅੱਜ। ਤੇ ਅੱਜ ਇੱਥੇ ਆ ਕੇ ਨਤਮਸਤਕ ਹੋ ਕੇ ਨਾਲ ਸਾਡੇ ਮਹਿਕਮੇ ਦੇ ਮੇਅਰ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ, ਉਹ ਵੀ ਅੱਜ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਏ ਆ। ਸਾਡੇ MP ਸਾਹਿਬ ਔਜਲਾ ਜੀ, ਉਹਨਾਂ ਨੇ ਵੀ ਅੱਜ ਇੱਥੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਠੀਕ ਹੈ।
ਸਾਰੀਆਂ ਸੰਗਤਾਂ ਦੇ ਵਿੱਚ ਬੈਠ ਕੇ ਹਾਜ਼ਰੀ ਕੀਰਤਨ ਭਰ ਕੇ ਗਏ ਨੇ। ਬਹੁਤ ਅੱਛਾ ਲੱਗਾ ਸਾਡੇ ਸਮਾਜ ਨੂੰ ਵੀ ਤੇ ਉਹਨਾਂ ਨੂੰ ਵੀ ਬਹੁਤ ਅੱਛਾ ਲੱਗਾ ਹੈ।
ਮੈਂ ਧੂਣਾ ਸਾਹਿਬ ਟਰੱਸਟ ਦਾ ਵਾਈਸ ਪ੍ਰਧਾਨ। ਅੱਜ ਬੜਾ ਵੱਡਾ ਦਿਨ ਆ ਕਿ ਭਗਵਾਨ ਵਾਲਮੀਕ ਮਹਾਰਾਜ ਦੇ ਜਨਮ ਦਿਹਾੜੇ ਦੇ ਵਿੱਚ ਸਾਡੇ ਚੰਨੀ ਸਾਹਿਬ, CM ਸਾਹਿਬ ਆਏ ਨੇ। ਉਹਨਾਂ ਦੇ ਨਾਲ ਓਮ ਪ੍ਰਕਾਸ਼ ਜਿਹੜੇ ਸਾਡੇ ਸੋਨੀ ਜੀ, ਡਿਪਟੀ CM ਜੀ, ਨਾਲ ਡਾਕਟਰ ਰਾਜਕੁਮਾਰ ਵੇਰਕਾ ਜੀ, ਗੁਰਜੀਤ ਔਜਲਾ ਜੀ MP ਸਾਹਿਬ, ਨਾਲ ਦੇ ਨਾਲ ਕਰਮਜੀਤ ਸਿੰਘ ਰਿੰਟੂ ਮੇਅਰ ਸਾਹਿਬ, ਨਾਲ ਇੰਦਰਬੀਰ ਸਿੰਘ ਬੁਲਾਰੀਆ MLA ਸਾਹਿਬ। ਬੜਾ ਵਧੀਆ ਵੇਖਣ ਨੂੰ ਮਿਲਿਆ ਕਿ ਅੱਜ ਆਏ ਨੇ CM ਸਾਹਿਬ, ਬੜਾ ਹੀ ਵਧੀਆ ਸਾਦਾਪਣ ਵੇਖਿਆ ਇਹਨਾਂ ਦੇ। ਉਹਨਾਂ ਨੂੰ ਭਗਵਾਨ ਵਾਲਮੀਕ ਆਉਣ ਵਾਲੇ ਸਮੇਂ ਦੇ ਵਿੱਚ ਵੀ CM ਸਾਹਿਬ ਲਿਆਉਣ, ਇਹ ਇੰਨਾ ਕੁ ਕਹਿੰਦਾ ਹੈ। ਜੈ ਵਾਲਮੀਕ।
ਠੀਕ।